ਤਿਆਰ ਭੇਡ।
ਹਾਂ,
ਸਹੀ ਗੱਲ ਹੈ, ਸਾਰੀ ਫਿਲਮ ਨੇ ਆਂਸੂ ਨਹੀਂ ਰੁਕੇ ਹੈਗੇ।
ਮੈਂ ਰੋ ਰੋ ਕੇ ਸਾਰੀ ਫਿਲਮ ਵੇਖੀ ਹੈ।
ਆ ਜਾ ਆ ਜਾ, ਵੈਰੀ ਗੁੱਡ ਵੈਰੀ ਗੁੱਡ।
ਐ ਵੇਖਿਓ,
ਤੁਸੀਂ ਬਾਹਰ ਖੜੇ, ਦਰਸ਼ਕ ਬਾਹਰ ਖੜੇ, ਦਰਸ਼ਕ।
No, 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 it's never.
ਮੈਂ ਕੁਛ ਨਹੀਂ ਖਾਦਾ, ਵੇਖ ਲਓ। ਮੇਰੇ ਨਾਲ ਬੈਠ ਕੇ ਖਾਧੀ, ਵੱਧ ਹੀ ਖਾਧੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨਵਾਂ ਤੇ ਨਵੀਂ ਸ਼ੁਰੂਆਤ ਹੈ। ਤੇ ਤੁਸੀਂ ਪਿਛਲੇ ਵੀਡੀਓ ਵਿੱਚ ਦੇਖਿਆ ਸੀਗਾ ਵੀ ਆਪਾਂ ਫਿਲਮ ਦੇਖਣ ਜਾਣਾ ਸੀਗਾ, ਤੇ ਹੁਣ ਆਪਾਂ ਸਾਰੇ ਤਿਆਰ ਹੋ ਚੁੱਕੇ ਹਾਂ। ਤੇ ਮੈਂ ਸੋਚਿਆ ਸੀ ਵੀ ਤਿਆਰ ਹੋ ਕੇ ਆਪਾਂ ਵੀਡੀਓ ਬਣਾਵਾਂਗੇ। ਤੇ ਆਇਓ ਆਇਓ ਸੰਗਤੋ ਆਇਓ।
ਓ ਮਾਈ ਗॉड, ਹਮ ਆ ਰਹੇ ਹੈਂ।
ਤੇ ਆਹ ਵੇਖੋ, ਸਭ ਤੋਂ ਵੱਧ ਇਹਨਾਂ ਨੂੰ ਟਾਈਮ ਲੱਗਦਾ ਤਿਆਰ।
ਹਾਏ।
ਭੇਡ
ਹਾਂ,
ਭੇਡਾਂ।
ਹਾਂਜੀ।
ਤੇ ਤਿਆਰ ਹੋ ਗਿਆ ਸਾਡਾ ਨੰਨੂ। ਤੁਸੀਂ ਦੇਖੋ ਸਭ ਤੋਂ ਪਹਿਲਾਂ, ਓ ਮਾਈ ਗੋਡ, ਇੱਧਰ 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 ਭੱਜਿਆ ਕਰਦਾ, ਭੱਜਦਾ ਬਹੁਤ ਆ ਤੂੰ, ਇੱਧਰ। ਓਏ ਹੋਏ ਹੋਏ ਓਏ ਹੋਏ, ਲੈ ਫੋਟੋ ਖਿੱਚਾ ਤੇਰੀ ਬੱਬੇ। ਠੀਕ ਹੈ, ਇੰਨਾ ਮੇਕਅਪ ਇੰਨਾ ਜ਼ਿਆਦਾ ਨਹੀਂ ਕਰੀਦਾ ਹੁੰਦਾ, ਸ਼ਰਮ ਕਰੀਦੀ ਹੁੰਦੀ ਥੋੜੀ ਜੀ।
ਮੈਨੂੰ ਕਰਨਾ।
ਦੇਖ ਲਓ ਪਹਿਲੇ।
ਮੈਂ ਕਮਰੇ 'ਚ ਗਈ ਤੇ ਮੈਨੂੰ ਦੇਖਿਆ ਮਾਮੀ ਤੇ ਮੰਮਾ ਮੇਕਅਪ ਕਰ ਰਹੇ ਤੇ ਫਿਰ ਮੇਰਾ ਵੀ ਮੇਕਅਪ ਕਰਨ ਦਾ ਮਨ ਹੋ ਗਿਆ।
ਫੇਰ ਕਹਿੰਦੇ ਕੁੜੀਆਂ ਨੂੰ ਸਮਝਾਓ, ਕੁੜੀਆਂ ਨੂੰ ਸਮਝਾਓ। ਕੁੜੀਆਂ ਕੀ ਸਮਝਾਈਏ? ਆ ਦੇਖੋ, ਆਹ ਦੇਖ ਲਓ ਹਾਲ ਮੇਕਅਪ ਲੈ। ਤੇ ਇੱਧਰ ਮੰਮੀ ਵੀ ਤਿਆਰ ਹੋ ਚੁੱਕੇ ਨੇ ਤੇ ਮੰਮੀ ਵੀ ਨਾਲ ਚੱਲੇ ਨੇ ਤੇ ਅਸੀਂ ਸਾਰੇ ਚੱਲੇ ਆਂ।
ਪਾਣੀ ਪੂਣੀ ਲੈਣਾ ਗੱਡੀ 'ਚ?
ਮੰਮੀ ਦੀ ਲਿਪਸਟਿਕ ਲਾਈ ਮੈਚਿੰਗ ਕਰਕੇ ਨੰਨੂ ਨੇ, ਆਹ ਨਾਲੇ ਆਪ ਵੀ ਇਹਨੇ ਐਦਾਂ ਦੀ ਲਾਈ ਏ।
ਆਪੇ ਲਾਈ।
ਆਹ ਦੇਖੋ ਇੱਧਰ ਕਰੀ ਉੱਪਰ, ਤੇ ਐਦਾਂ ਦੀ ਮੰਮੀ ਦੇ ਸੂਟ ਦੇ ਨਾਲ ਦੀ ਲਾਈ ਆ, ਦੇਖੋ। ਤੇ ਹੁਣ ਨਿਕਲ ਚੁੱਕੇ ਆ ਘਰ ਤੋਂ, ਤੇ ਘਰੋਂ ਨਿਕਲਣਾ ਬੜਾ ਔਖਾ ਹੈ ਉਹ ਇਸ ਕਰਕੇ ਕਿਉਂਕਿ ਤੁਹਾਨੂੰ ਦਿਖਾਈਏ ਵੀ ਜਾਮ ਹਰ ਜਗ੍ਹਾ, ਅੱਗੇ ਪਿੱਛੇ ਮੋਟਰਸਾਈਕਲ ਗੱਡੀਆਂ, ਬਹੁਤ ਔਖਾ ਹੁੰਦਾ। ਇੱਕ ਤਾਂ ਰੋਂਗ ਸਾਈਡ ਜਾਣਾ ਪੈਂਦਾ ਤੇ ਸਾਰੇ ਇੱਧਰੋਂ ਹੀ ਜਾਂਦੇ ਨੇ ਕਿਉਂਕਿ ਹੋਰ ਰਾਹ ਹੀ ਹੈ ਨਹੀਂ, ਉਹ ਬਹੁਤ ਜ਼ਿਆਦਾ ਅੱਗੇ ਜਾ ਕੇ ਤੇ ਫਿਰ ਉੱਥੋਂ ਮੁੜ ਕੇ ਆਉਣਾ ਪੈਂਦਾ। ਤਾਂ ਕਰਕੇ ਫਿਰ ਰੋਂਗ ਸਾਈਡ, ਸਾਰੇ ਰੋਂਗ ਸਾਈਡ ਹੀ ਜਾਂਦੇ ਨੇ ਕਿਉਂਕਿ ਨੇੜੇ ਇਹਨਾਂ ਨੇ ਕੋਈ ਕੱਟ ਨਹੀਂ ਦਿੱਤਾ, ਕੋਈ ਪੁਲ ਨਹੀਂ ਬਣਾਇਆ, ਕੋਈ ਕੁਝ ਨਹੀਂ ਕੀਤਾ ਹੋਇਆ, ਬੜਾ ਪੰਗਾ। ਤੇ ਇੱਧਰ ਕੀ ਹੋ ਰਿਹਾ ਪਿੱਛੇ?
ਪਿੱਛੇ ਸਹਿਜੂ ਤਿਆਰ ਹੋ ਰਿਹਾ ਸੀ।
ਅੱਛਾ, ਹੈਲੋ, ਇੱਧਰ ਕਿਉਂ ਸਹਿਜੂ ਨੰਨੂ
ਸਹਿਜੂ ਬਾਹਰ ਵੇਖਦੀ ਵੀ ਹੋਣਾ।
ਨੰਨੂ ਦੇ ਫੇਰ ਪਾਤੇ ਨੇ ਤੂੰ
ਉਹ ਬਾਹਰ ਵੇਖਦੀ ਪਈ ਹੈ ਨਾ।
ਆਪ ਪਾਏ ਨੇ ਇਹਨੇ ਕੱਢ ਕੇ।
ਤੇ ਹੁਣ ਕਿਵੇਂ ਖੋਲਣੇ ਨੇ ਫੇਰ?
ਉਹ ਮੈਨੂੰ ਤੇ ਆਂਦੇ ਨੇ ਖੋਲਣੇ। ਐ ਫੜ ਲੈਂਦੇ।
ਆਹੋ, ਉਹਦਾ ਮੈਂ।
ਮਨਦੀਪ, ਇਹਨੂੰ ਫੜੀ 2 ਮਿੰਟ।
ਐ ਪੈਸੇ।
ਪਹੁੰਚ ਚੁੱਕੇ ਆ V2V ਤੇ ਬਾਹਰੋਂ ਮੈਂ ਬਣਾਈ ਨਹੀਂ ਵੀਡੀਓ, ਪਹਿਲਾਂ ਕੈਮਰਾ ਔਨ ਕਰਨਾ ਭੁੱਲ ਗਿਆ। ਚੱਕਰ ਇਹ ਸੀਗਾ ਵੀ ਪਾਰਕਿੰਗ ਦਾ ਨਹੀਂ ਸੀ ਪਤਾ ਹੈਗੀ ਕਿ ਨਹੀਂ ਹੈਗੀ, ਤੇ ਫਾਈਨਲੀ ਪਾਰਕਿੰਗ ਹੈਗੀ ਹੈ, ਸ਼ੁਕਰ। ਤੇ ਹੁਣ ਇੱਥੋਂ ਬਸ ਪਾਰਕਿੰਗ ਚ ਲਾਉਂਦੇ ਆ ਤੇ ਫਿਰ ਆਪਾਂ ਅੰਦਰ ਜਾਂਦੇ ਆ। ਤੇ ਕਾਕੇ ਨੂੰ ਅਸੀਂ ਸਪੈਸ਼ਲ ਸਮਝਾ ਕੇ ਲਿਆਏ ਆ ਨੰਨੂ ਨੂੰ ਬਈ ਆਪਾਂ ਕੁਝ ਵੀ ਉੱਥੇ ਖਾਣਾ ਪੀਣਾ ਤਾਂ ਹੈ ਨਹੀਂ, ਬਾਹਰ ਆ ਕੇ ਖਾਵਾਂ ਪੀਵਾਂਗੇ, ਹੈ ਨਾ ਨੰਨੂ ਓਏ?
ਤੈਨੂੰ ਬਾਹਰ ਆ ਕੇ ਖਾਵਾਂਗੇ।
ਠੀਕ ਹੈ ਨਾ?
ਟੋਫੀਆਂ ਵੀ ਬਾਹਰ ਆ ਕੇ
ਟੋਫੀਆਂ ਵੀ ਬਾਹਰ ਆ ਗਏ, ਟੋਫੀਆਂ ਮਿਲਦੀਆਂ ਹੀ ਨਹੀਂ।
ਨਹੀਂ ਨਾ ਮਿਲਦੀਆਂ, ਉੱਥੇ ਬਹੁਤ ਮਹਿੰਗਾ ਸਮਾਨ ਹੈ।
ਅਸੀਂ ਆਣੇ ਨਹੀਂ ਫਿਰ ਅੱਗੇ ਤੋਂ।
ਹੋਰ ਕੀ ਹੈ, ਬਾਹਰ ਆ ਕੇ ਜੋ ਮਰਜ਼ੀ ਲੈ ਲਈ, ਠੀਕ ਹੈ।
ਬਾਹਰ ਆ ਕੇ ਪੱਕਾ ਠੀਕ ਹੈ, ਨਾਲੇ ਹੁਣ ਮੰਨਾ ਵੀ ਹੈ ਨਾ ਤੁਹਾਨੂੰ।
ਹੋਰ
I don't think so. No, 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 no. I don't think so. No, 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 no.
Hello
It's never, ever,
ਭੂਤਨੀ ਨੈਨੋ ਲੈ ਨਾਰਾਜ਼ ਹੋਇਆ ਫਿਰਦਾ। ਲਓ ਜੀ ਨੰਨੂ, ਆਪਾਂ ਪਹੁੰਚ ਗਏ ਥੀਏਟਰ। ਦੇਖੀ ਉੱਧਰ ਦੇਖੀ, ਓਏ ਹਾਂ ਕੀ ਨੰਨੂ ਦੇਖੀ, ਉਹ ਦੇਖੀ ਨੰਨੂ ਆਇਰਨ ਮੈਨ, ਉਹ ਦੇਖ, ਤੈਨੂੰ ਪਤਾ ਇਹਨਾਂ ਬਾਰੇ?
ਹਾਂ।
ਚਲੋ ਯਾਰ ਫਿਲਮ ਸ਼ੁਰੂ ਹੋ ਗਈ। ਆਡੀ ਉਹ ਸਲਮਾਨ ਖਾਨ, ਨੰਨੂ ਸਲਮਾਨ ਖਾਨ ਕੀ?
ਹੈਂ, ਸਲਮਾਨ ਖਾਨ ਦੀ ਹੈ।
ਹਾਂ ਸਲਮਾਨ ਖਾਨ ਵੀ ਸੀ। ਆਪਾਂ 3 ਨੰਬਰ ਜਾਣਾ, ਆਪਣੀ ਫਿਲਮ ਸ਼ੁਰੂ ਹੋ ਗਈ ਆ। ਉਹ 3 ਨੰਬਰ ਆ ਗਿਆ, 2 ਨੰਬਰ, 3 ਨੰਬਰ। ਆ ਜਾਓ ਆ ਜਾਓ, ਲੇਟ ਹੋ ਗਏ।
ਦੋ ਨੰਬਰ ਤੇ ਸਾਡੇ film.
ever, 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 ever gonna happen.
ਆਹ ਦੇਖੋ, ਚਲੋ ਚਲੋ ਚਲੋ।
I don't think so.
ਹਾਂਜੀ ਹੁਣ ਇੰਟਰਵਲ ਹੋ ਗਿਆ ਤੇ ਅਸੀਂ ਬਾਹਰ ਆਏ ਆ। ਇੱਧਰ ਕਾਕੇ ਦੇਖੀ ਜਰਾ, ਇਹ ਤਾਂ ਖੁਸ਼ੀ ਬੜੀ ਹੈ ਯਾਰ। ਇੱਧਰ ਹੈਲੋ, ਵਾਲ ਦੇਖੀ ਇਹਦੇ, ਵਾਲ ਕਿੱਥੇ ਜਾ ਰਹੇ ਨੇ? ਮੂਸੇ ਵਾਲੇ ਦੀ ਲੱਗੀ ਫੋਟੋ।
ਫਿਲਮ ਸੋਹਣੀ ਸੀ ਕਾਕੇ।
ਓਏ ਆਹ ਕੀ ਟੁੱਟ ਗਿਆ?
ਕੀ ਡਿੱਗਿਆ?
ਪਤਾ ਨਹੀਂ, ਉਹ ਕੁਛ ਥੱਲੇ ਆ ਗਿਆ ਮੇਰੇ ਪੈਰ ਦੇ। ਚਲੋ
ਕਿਵੇਂ ਲੱਗੀ ਫਿਲਮ ਤੁਹਾਨੂੰ?
ਯਾਰ ਬਹੁਤ ਜ਼ਿਆਦਾ ਵਧੀਆ,
ਐਨੀ ਵਧੀਆ ਫਿਲਮ, ਮੈਂ ਤਾਂ ਸਾਰੀ ਫਿਲਮ ਰੋ ਰੋ ਕੇ ਵੇਖੀ ਹੈ।
ਸਹੀ ਗੱਲ ਹੈ, ਸਾਰੀ ਫਿਲਮ ਨੇ ਆਂਸੂ ਨਹੀਂ ਰੁਕੇ ਹੈਗੇ।
ਮੈਂ ਰੋ ਰੋ ਕੇ ਸਾਰੀ ਫਿਲਮ ਵੇਖੀ ਹੈ।
ਸਹੀ ਗੱਲ ਹੈ ਯਾਰ। ਸੋਨੂ ਮੈਨੂੰ ਕਹਿ ਰਿਹਾ ਸੀ, ਸੋਨੂ ਕਹਿੰਦਾ ਬਹੁਤ ਜ਼ਬਰਦਸਤ ਫਿਲਮ ਹੈ, ਬਹੁਤ ਸੋਹਣੀ ਫਿਲਮ ਹੈ। ਉਹੀ ਗੱਲ ਹੈ, ਹਾਂ
ਮਨਦੀਪ ਇੱਧਰ ਨੇ।
ਬਹੁਤ ਜ਼ਿਆਦਾ ਵਧੀਆ ਫਿਲਮ ਸੀ। ਓਏ ਹੋਏ ਹੋਏ, ਪਹਿਲੀ ਵਾਰੀ ਮੈਂ ਇੰਨਾ ਜ਼ਿਆਦਾ ਰੋਇਆ ਕਿਸੇ ਫਿਲਮ ਦੇ ਵਿੱਚ।
Ardaas ਐਨੀ ਵਧੀਆ ਸੀ ਨਾ,
Ardaas ਹੋਈ ਐਂਡ ਤੇ, ਉਹ ਲੂੰ ਕੰਡੇ ਖੜੇ ਕਰਤੇ ਯਾਰ।
ਜਿਹੜੀ Ardaas ਹੋਈ ਉਹ ਸਹੀ ਗੱਲ।
Gippygrewal ਦੀਆਂ ਫਿਲਮਾਂ ਯਾਰ ਬਹੁਤ ਬੈਸਟ ਹੁੰਦੀਆਂ,
ਮੋਟੀਵੇਸ਼ਨ Movie ਹੈ,
ਗਿੱਪੀ ਗਰੇਵਾਲ ਦੀਆਂ ਸ਼ੁਰੂ ਚ ਫਿਲਮਾਂ
ਸ਼ੁਰੂ 'ਚ ਹੀ ਫਿਲਮਾਂ ਉਹਦੀਆਂ ਵਧੀਆ ਹੁੰਦੀਆਂ Gippygrewal ਦੀਆਂ ਯਾਰ।
ਮੋਟੀਵੇਸ਼ਨ ਵਧੀਆ।
ਹਾਂ ਹਮੇਸ਼ਾ ਵਧੀਆ ਫਿਲਮਾਂ ਹੁੰਦੀਆਂ, ਬਹੁਤ ਵਧੀਆ।
ਜਿਹੜੀ ਪਹਿਲੀ Ardaas ਹੈ ਉਹ ਤੇ ਹੋਰ ਵੀ ਜ਼ਿਆਦਾ ਵੇਖੀ ਪਹਿਲੀ Ardaas ਇਹਦੀ ਜੀ ਉਹਦੇ ਬਾਰੇ
ਸਹੀ ਗੱਲ। ਨੰਨੂ ਤੇ ਸਾਰੀ ਫਿਲਮ ਸੋ ਕੇ ਕੱਢੀ, ਇਹ ਫਿਲਮ ਦੇਖਦੀ ਰਹੀ ਟਿੱਡੀ।
ਕੁੜੀਆਂ ਦੇ ਨਾ, ਇਹ ਕੁੜੀਆਂ ਦੀ ਫਿਲਮ ਹੈ ਸਾਰੀ।
ਤੀਜੀ ਇਹ।
ਕੀ ਕਹਿ ਰਿਹਾ ਤੂੰ?
ਤੁਸੀਂ ਤਾਂ ਕਹਿ ਰਹੇ ਸੀ ਅਸੀਂ ਉਹ ਵਾਲੇ ਮੋਲ ਜਾਵਾਂਗੇ ਜਿੱਥੇ ਪੌੜੀਆਂ ਨਹੀਂ ਹੋਣਗੀ।
ਅੱਛਾ, ਉਹ ਅੱਗੇ ਥੱਲੇ ਹੈ ਨਾ ਮੋਲ, ਤਾਂ ਕਰਕੇ। ਚਲ ਆ ਜਾ, ਆ ਜਾ।
No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday.
ਆ ਲਓ ਜੀ, ਕਿੰਨੀ ਵਾਰੀ ਮੁੜ ਗਏ ਅਸੀਂ, ਕਿੰਨੀ ਵਾਰੀ। ਮੈਂ ਕਿਹਾ ਚਲੋ ਇਸ ਵਾਰ ਖੜਾ ਹੀ ਦੇਣਾ। ਪਕੜ ਕੇ, ਪਕੜ ਕੇ, ਆ ਜਾ, ਆ ਜਾ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਮਜ਼ਾ ਆ ਰਿਹਾ? ਆਜਾ, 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 ਸ਼ਾਬਾਸ਼, ਪਕੜ ਕੇ, ਹਾਂ ਹਾਂ ਹਾਂ, ਵੈਰੀ ਗੁੱਡ। ਚੱਲ
It'll all work out.
ਓਏ ਨੰਨੂ ਨਾਨਾ,
Maybe someday you'll have it your way.
ਮਜ਼ਾ ਆ ਰਿਹਾ?
Maybe someday it'll all work out. Until then, nope, a nope, a nope, a nope.
ਤੁਸੀਂ ਬਾਹਰ ਖੜੇ, ਦਰਸ਼ਕ ਬਾਹਰ ਖੜੇ, ਦਰਸ਼ਕ।
Definitely nope, a nope, nope, a nope. Probably never, ever, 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 ever gonna happen. Oh no, I don't think so. No, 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 no.
ਓਏ ਹੋ ਜਾ, ਅੱਗੇ ਹੋ ਜਾ।
I don't think so. No, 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 no.
ਪਕੜ, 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 ਉਹ ਪਕੜੋ ਵਾਲੇ।
It's never, ever, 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 ever gonna happen. I don't think so. No, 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 no.
ਹਾਂ, ਕਰਵਾਨਾ।
I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way.
ਮਜ਼ਾ ਆਇਆ ਹੈ? ਹੁਣ
Maybe someday it'll all work out.
ਚੱਲ, ਪਾਈ ਜਾ, ਪਾਈ ਜਾ, ਕਿੰਨੀਆਂ ਸਾਰੀਆਂ ਪਾ ਦੇ।
Maybe someday you'll have it your way.
ਫੜ, ਫੜ, ਫੜ।
Maybe someday it'll all work out.
ਹਾਂ ਬਾਬਾ, ਸ਼ਾਬਾਸ਼।
Until then, nope, a nope, a nope, a nope, definitely nope, a nope, nope, a nope.
ਆ ਲੈ, ਛੋਟੀ ਲੈ, ਛੋਟੀ।
Probably never, ever, ever,
ਓਏ, ਜ਼ੋਰ ਦੀ ਮਾਰ, ਜ਼ੋਰ ਦੀ।
ਜ਼ੋਰ ਨਾਲ ਮਾਰ, ਜ਼ੋਰ ਨਾਲ।
Gonna happen. Oh no.
ਆਹ ਵਾਲੀ ਮਾਰ, ਆਹ ਵਾਲੀ, ਉਹ ਵਾਲੀ, ਆਹ ਵਾਲੀ, ਹਾਂ ਆਹ ਵਾਲੀ ਮਾਰ, ਮਾਰ, ਜ਼ੋਰ ਦੀ ਮਾਰ, ਭੱਜ ਕੇ।
So, I don't think so. No, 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 no. It's never, ever, ever gonna
ਨਹੀਂ ਯਾਰ, ਛੋਟੀ ਮਾਰ, ਛੋਟੀ। ਉਹ ਪਕੜਾ ਵਾਲਾ, ਆਹ ਵਾਲੀ। ਜ਼ੋਰ ਦੀ ਮਾਰੀ, ਜ਼ੋਰ ਦੀ।
I don't think so. No, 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 no.
ਹਾਂ ਹਾਂ, ਜਲਦੀ ਉਛਲ ਕੇ, ਉਛਲ ਕੇ, ਉਛਲ ਕੇ ਨਾ, ਉਛਲ ਕੇ, ਜ਼ੋਰ ਦੀ ਉਛਲ ਪਹਿਲਾਂ, ਪਹਿਲਾਂ ਉਛਲ, ਪਹਿਲਾਂ ਉਛਲ।
No, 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 no.
ਨਹੀਂ, ਏਦਾਂ ਉਛਲ, ਏਦਾਂ ਉਛਲ ਕੇ ਨਾ ਫਿਰ ਉੱਪਰ ਜੰਪ ਲੈ ਕੇ ਮਾਰ।
Maybe someday you'll have it your way. Maybe someday it'll all work out.
ਹੌਲੀ ਹੌਲੀ।
Maybe someday you'll have it your way. Maybe someday.
ਹਾਂਜੀ, ਤੇ ਹੁਣ ਅਸੀਂ ਆ ਚੁੱਕੇ ਆ, ਫ੍ਰੀ ਹੋ ਗਏ। ਨੰਨੂ ਕਰਕੇ ਘੰਟਾ ਅਸੀਂ ਬਿਜ਼ੀ ਰਹੇ ਆ ਤੇ ਪੂਰਾ ਆਨੰਦ ਲਿਆ।
ਅੰਦਰ
ਹਾਂ ਚੱਲ ਚੱਲ ਬਾਹਰੋਂ ਬਾਹਰ। ਤੇ ਨੰਨੂ ਨੇ ਅੱਜ ਪੂਰਾ ਆਨੰਦ ਲਿਆ। ਪਹਿਲਾਂ ਗੁਜਰਾਤ ਇਹਨੇ ਇੰਜੋਏ ਕੀਤਾ ਸੀ, ਹੈ ਨਾ ਨੰਨੇ? ਹੁਣ ਇੱਥੇ ਹੁਣ ਇਹਦੇ ਕੰਨਾਂ ਦੇ ਵਿੱਚ ਨਾ ਉਹ ਪਾਏ ਸੀ ਟੋਪਸ ਏਦਾਂ ਹੀ ਚਿਪਕਣ ਵਾਲੇ, ਉਹ ਹੁਣ ਚੁੱਭਦੇ ਸੀ ਤੇ ਹੁਣ ਲਾਏ ਤੇ ਹੁਣ ਰੋ ਰਹੀ ਹੈ। ਤੇ ਇੱਧਰ ਭੁੱਖ ਨਾਲ ਸਾਰਿਆਂ ਦਾ ਬੁਰਾ ਹਾਲ ਹੈ। ਤੇ ਹੁਣ ਦੱਸ,
ਸੈਜੂ ਨੂੰ ਵੀ ਬੜੀ ਭੁੱਖ ਲੱਗੀ ਹੈ।
ਸਿੱਧੇ ਆ, ਸਿੱਧੇ ਸਿੱਧੇ ਹੀ।
ਸੈਜੂ ਨੇ ਬਰਗਰ ਖਾਣਾ। ਹਾਂ ਆਰਾਮ ਨਾਲ। ਤੇ ਕਿੱਧਰ ਜਾਣਾ ਹੁਣ, ਕੀ ਕਰਨਾ, ਖਾਣਾ ਕੀ ਹੈ
ਦੱਸੋ ਕੀ ਖਾਣਾ ਹੈ?
ਤੁਸੀਂ ਦੱਸੋ।
ਭੁੱਖ ਲੱਗੀ ਹੈ, ਇੱਕ ਇੱਕ ਬਰਗਰ ਲੈ ਲੈਣਾ ਸਾਰੇ ਅਜੇ ਪਹਿਲਾਂ, ਬਾਕੀ
ਚਲੋ ਦੇਖਦੇ ਆ, ਉੱਥੇ ਚੱਲਦੇ ਆ ਉੱਥੇ, ਕੋਈ ਗੱਲ ਨਹੀਂ। ਤੇ ਫਿਲਮ ਦਾ ਕਿੱਦਾਂ ਸੀਗਾ ਪ੍ਰੋਗਰਾਮ ਫਿਰ, ਵਧੀਆ ਸੀ ਨਾ?
ਫਿਲਮ ਬਹੁਤ ਵਧੀਆ ਸੀ ਤੇ ਪਰ ਰੋਈ ਗਈ ਸਾਰੀ ਫਿਲਮ ਦੇ ਵਿੱਚ।
ਸਟੋਰੀ ਮੋਟੀਵੇਸ਼ਨ ਸੀਗੇ ਤੇ ਹਰੇਕ ਸਟੋਰੀ ਮੋਟੀਵੇਸ਼ਨ ਹੈ।
ਹਾਂ ਬਹੁਤ, ਹਾਂ ਮਤਲਬ ਮੈਸੇਜ ਸੀਗਾ, ਮੈਸੇਜ।
ਅੱਜ ਕੱਲ ਦੀ ਪੀੜ੍ਹੀ ਹੈ ਉਹ ਮਤਲਬ, ਹਾਂ, ਅੱਜ ਕੱਲ ਦੀ ਪੀੜ੍ਹੀ ਵਾਸਤੇ ਮੈਸੇਜ ਹੈ।
ਸਹੀ ਗੱਲ ਆ, ਬਹੁਤ ਜ਼ਿਆਦਾ ਵੀ ਹੈ ਨਾ, ਵੀ ਆਪਣੇ ਮਾਪੇ ਦੀ ਕਦਰ ਕਰੋ ਤੇ ਮਾਪੇ ਨੂੰ ਵੀ ਸਮਝਣਾ ਚਾਹੀਦਾ ਹੈ ਨਾ ਬੱਚਿਆਂ ਦਾ
ਹਾਂ,
ਹੂੰ
ਸਾਰਾ, ਯਾਨੀ ਕਿ ਉਹਨਾਂ ਸਮਝਾਇਆ ਬਹੁਤ ਵਧੀਆ। ਇੱਕ ਇੱਕ ਰਿਸ਼ਤਿਆਂ ਦੀ ਕਦਰ ਕਰੋ। ਹਾਂ ਹਾਂ, ਸਿੱਧਾ ਸਿੱਧਾ, ਕਿਤੇ ਨਹੀਂ ਮੁੜਨਾ ਹੈਗਾ। ਤੇ ਰਿਸ਼ਤਿਆਂ ਦੀ ਕਦਰ ਕਰੋ।
ਕਈ ਇਹ ਵੀ ਡਬਲ ਵਿਖਾ ਨਾ ਵੀ ਮਾਂ ਪਿਓ ਵੀ ਕਈ ਇਹੋ ਜਿਹੇ ਹੁੰਦੇ ਨੇ, ਬਸ ਉਹਨਾਂ ਨੂੰ ਕੱਲਾ ਨੌਕਰੀਆਂ ਦਾ ਹੀ ਹੁੰਦਾ ਏ ਤੇ ਬਸ ਆਪਣੀ ਐਸ਼ ਆਨ ਦੀਆਂ ਹੁੰਦੀਆਂ ਨੇ ਮਾਂ ਪਿਓ ਨੂੰ ਆਪਣੀ, ਤੇ ਬੱਚਿਆਂ ਨੂੰ ਨਹੀਂ ਪੁੱਛਦੇ, ਤੇ ਬੱਚੇ
ਹਾਂ ਸਹੀ ਗੱਲ,
ਐ ਚੋਦਾ ਕਿਵੇਂ ਕੱਢੀ ਬੈਠਾ।
ਵੱਡੇ ਹੋ ਕੇ ਫਿਰ ਕੀ ਕਰਨ?
ਹੋਰ ਕੀ, ਸਹੀ ਗੱਲ ਆ।
ਉਹ ਫਿਰ ਇਹ
ਨਾ।
ਹਾਂ ਸਾਰੇ ਬਹੁਤ ਵਧੀਆ ਮੈਸੇਜ ਦਿੱਤੇ ਵੈਸੇ। ਫਿਲਮਾਂ ਯਾਰ ਗਿੱਪੀ ਦੀਆਂ ਬੈਸਟ ਹੁੰਦੀਆਂ ਹੈ ਨਾ, ਬਹੁਤ
Gippygrewal ਦੇ।
ਮੈਂ ਨਾ
ਫਿਲਮਾਂ ਵਧੀਆ, ਬਹੁਤ ਜ਼ਿਆਦਾ ਫਿਲਮ ਵਧੀਆ ਸੀਗੀ ਤੇ ਤੁਸੀਂ ਵੀ ਜ਼ਰੂਰ ਦੇਖ ਕੇ ਆਇਓ ਜ਼ਰੂਰ।
ਚੁੰਨੀਆਂ ਦੇ ਨਾਲ ਨਾ ਸਿੰਡਾ ਫੁੰਡ
ਬਹੁਤ ਜ਼ਿਆਦਾ ਵਧੀਆ ਫਿਲਮ ਹੈ, ਇੰਨਾ ਮਤਲਬ ਪੂਰੀ ਫਿਲਮ 'ਚ ਰੋਂਦੇ ਰਹੇ, ਪੂਰੀ ਫਿਲਮ 'ਚ ਮੰਮੀ, ਇਹ ਪੂਰੀ ਫਿਲਮ 'ਚ ਹੀ ਰੋਣਾ ਨਿਕਲੀ ਗਿਆ, ਨਿਕਲੀ ਗਿਆ, ਇੰਨੀ ਜ਼ਿਆਦਾ ਯਾਨੀ ਕਿ ਇਮੋਸ਼ਨਲ ਫਿਲਮ ਬਣਾਈ ਹੈ ਨਾ, ਬਹੁਤ ਸੋਹਣੀ।
ਹਾਂ ਮੈਂ ਵੀ।
ਰਿਸ਼ਤਿਆਂ ਨੂੰ ਯਾਨੀ ਕਿ ਮੁੱਖ ਰੱਖ ਕੇ ਫਿਲਮ ਬਣਾਈ ਹੈ ਨਾ, ਵੀ ਲੋਕੀ ਸਮਝਣਗੇ ਹੈ ਨਾ, ਰਿਸ਼ਤਿਆਂ ਦੀ ਕਦਰ ਕਰਨਗੇ ਜਿਹੜੇ ਸਮਝ ਜਾਣਗੇ। ਨਹੀਂ, ਬਹੁਤ ਜ਼ਿਆਦਾ ਵਧੀਆ Movie ਸੀਗੀ।
ਮਨਪ੍ਰੀਤ ਵੀ ਰੋਂਦੀ।
ਸਾਰੀ ਫਿਲਮ ਚ ਮੈਂ ਤਾਂ ਰੋਂਦੀ ਰਹੀ ਆ।
ਨੰਨੂ ਨੇ ਤਾਂ ਸਾਰੀ ਫਿਲਮ ਸੋਚ।
ਜਿਹਦੇ ਮਾਂ ਪਿਓ ਨੂੰ ਨਹੀਂ ਨਾ ਕੋਈ ਪੁੱਛਦਾ ਤੇ ਫਿਰ ਉਹਨੂੰ ਦੁੱਖ ਮੈਨੂੰ ਜਾਂ ਸਭ ਤੋਂ ਜ਼ਿਆਦਾ ਲੱਗਾ।
ਸਹੀ ਗੱਲ।
ਤੇ ਮੇਰੇ ਮਾਂ ਪਿਓ ਦੀ
ਸਿੱਧਾ ਹੀ, ਸਿੱਧਾ ਹੀ ਆ। ਨਹੀਂ ਨਹੀਂ, ਸਿੱਧਾ ਹੀ ਬਸ ਖੜ ਜਾ।
ਮੇਰੇ ਮਾਂ ਪਿਓ ਦੀ ਕੀ ਕਦਰ ਕੋਈ ਕਰਦਾ ਵੇ।
ਸਹੀ ਗੱਲ ਆ। ਚਲੋ।
I don't think so. No, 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 no. I don't think so. No, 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 no. It's never, ever, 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 ever gonna happen. I don't think so.
ਲਓ ਜੀ, ਹੁਣ ਗੋਲਗੱਪਿਆਂ ਨੂੰ ਗੇੜੇ ਦਿੱਤੇ ਜਾ ਰਹੇ ਨੇ ਇੱਧਰ, ਤੇ ਟਿੱਕੀਆਂ ਤੇ ਬਰਗਰ ਆਰਡਰ ਦਿੱਤੇ ਜਾ ਚੁੱਕੇ ਨੇ। ਤੇ ਇੱਧਰ ਦੇਖੋ ਟੈਣੇ ਮੈਣੇ ਜੀ।
ਯਾਰ, ਕੁਛ ਤੇ ਟਾਈਮ ਪਾਸ ਹੋਏਗਾ ਹੀ।
ਮੈਂ ਕਿਹਾ ਕਿ ਗੋਲਗੱਪੇ ਖਾਓ, ਫਿਰ ਬਾਅਦ ਚ ਲਗਾਵਾਂਗੇ।
ਸਾਰੀ ਨੂੰ ਭੁੱਖ ਲੱਗੀ।
ਹਾਂ ਹਾਂ, ਇੱਧਰ ਤੇ ਵੇਖੋ। ਆਏ ਆਏ।
ਕਰ ਕਰ ਲਾ ਪਜਾਮੀ, ਭੱਜ ਅੰਦਰ, ਐ ਜਰਾਬਾਂ ਲਾ ਲੈ।
ਹਾਂਜੀ, ਕਿੱਦਾਂ ਫਿਰ?
ਬਹੁਤ ਜ਼ਿਆਦਾ ਵਧੀਆ ਸੀ।
ਆਏ ਨੇ ਯਾਰ?
ਪੂਰੇ ਪੂਰੇ ਫੁੱਲ।
ਯਾਰ, ਬਰਗਰ ਦੀ ਤਾਂ ਵੀਡੀਓ ਨਹੀਂ ਬਣਾਈ, ਚੇਤਾ ਭੁੱਲ ਗਿਆ।
ਮੈਂ ਕੁਛ ਨਹੀਂ ਖਾਦਾ, ਵੇਖ ਲਓ।
ਮੇਰੇ ਨਾਲ ਬੈਠ ਕੇ ਖਾਧੀ, ਵੱਧ ਹੀ ਖਾਧੀ ਹੋਣੀ।
ਨਾਲ ਹੀ ਬੈਠੀ ਸੀ ਇਹਦੇ, ਬਸ ਮੈਂ ਖਾਦਾ, ਮੈਂ ਕੁਛ ਨਹੀਂ ਹੈਗਾ, ਵੇਖ।
ਕੋਈ ਡਾਕਟਰ ਨੂੰ ਦੱਸਾਂਗੇ ਜਾ ਕੇ ਰਿਪੋਰਟ।
ਮੇਰੇ ਨਾਲ ਬੈਠ ਖਾਦਾ ਮੈਂ।
ਤੇ ਬਾਕੀ ਹੁਣ ਇਸ Vlog ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਸਭ ਤੋਂ ਵਧੀਆ ਸੀਗਾ ਵੀ ਫਿਲਮ ਬਹੁਤ ਵਧੀਆ ਸੀ ਤੇ ਮਜ਼ਾ ਆ ਗਿਆ, ਤੇ ਤੁਸੀਂ ਵੀ ਜਰੂਰ ਜਾ ਕੇ ਵੇਖ ਕੇ ਆਇਓ, ਠੀਕ ਹੈ ਜੀ?
ਹਾਂਜੀ।
ਤੇ ਬਾਕੀ ਸਾਡੇ Vlog ਨੂੰ ਤੁਸੀਂ ਲਾਈਕ ਕਰ ਦਿਓ, ਕਮੈਂਟ ਵੀ ਕਰਕੇ ਜਰੂਰ ਦੱਸਿਓ, ਕਮੈਂਟ ਜਰੂਰ ਕਰਿਓ, ਠੀਕ ਹੈ? ਤੇ ਨਵੇਂ ਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਸਾਰੇ ਸਤਿ ਸ਼੍ਰੀ ਅਕਾਲ ਬੁਲਾਓ।
ਨੰਨੂ, ਨੰਨੂ।
ਚੱਜ ਨਾਲ ਬੁਲਾਇਆ ਕਰ, ਚੱਜ ਨਾਲ, ਢੰਗ ਨਾਲ।
ਬੋਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।